ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਅੱਜ ਗਊ ਮਾਤਾ ਘਰਾਂ ਚੋ ਕੇ ਦੇਖੀ ਆਪਣੇ, ਜਿਹੜੀ ਲੈ ਕੇ ਆਉਂਦੀ ਹੈ, ਤੇ ਕਹਿੰਦੇ ਵੀ ਉਹਦਾ ਦੁੱਧ ਹੈ ਜਿਹੜਾ ਪੂਰੇ 2.5 ਲੀਟਰ ਹੋ ਗਿਆ। ਤੇ ਬਾਕੀ ਹੁਣ ਸੇਵਾ ਕਰਾਂਗੇ, ਸੇਵਾ ਕਰਕੇ ਵੱਧ ਵੀ ਜਾਊਗਾ। ਤੇ ਹੁਣ ਉਹਦਾ ਅੰਦਰ ਰਸੋਈ ਦੇ ਵਿੱਚ ਉਹਦੀ ਆਉਣ ਦੀ ਖੁਸ਼ੀ ਦੇ ਵਿੱਚ ਉਹਦੇ ਦੁੱਧ ਦੀ ਮੇਰੇ ਖਿਆਲ 'ਚ ਖੀਰ ਬਣਾਉਣ ਲੱਗੇ ਹੋਏ ਆ, ਇੱਕ ਪਤਾ ਨਹੀਂ ਕੜਾਹ, ਇਹ ਹੁਣ ਮੈਨੂੰ ਪ੍ਰੋਪਰ ਪਤਾ ਨਹੀਂ ਹੈਗਾ। ਪਰ ਬਹੁਤ ਸਾਊ ਜਿਹੇ ਢੰਗ ਦੇ ਨਾਲ ਖੜੀ, ਅਸੀਂ ਸਵੇਰ ਦੇ ਦੇਖੀ ਜਾਂਦੇ ਆ। ਦੋਨੇ ਗਾਇਆਂ ਨੇ ਆਪਸ ਵਿੱਚ ਦੋਸਤੀ ਜੀ ਪਾ ਲਈ, ਪਰ ਵਿੱਚ ਵਿੱਚ ਨੂੰ ਕਿਤੇ ਥੋੜ੍ਹੇ ਜਿਹੇ ਸਿੰਗ ਵੀ ਦਿਖਾਉਂਦੀਆਂ ਆਲੇ ਦੁਆਲੇ ਨੂੰ। ਜੇ ਮੈਂ ਤੁਹਾਨੂੰ ਦਿਖਾਵਾਂ ਉਹਨਾਂ ਨੂੰ ਤਾਂ ਉਧਰ ਸਾਹਮਣੇ ਜੀ ਮਲਕੀਤ ਬਾਈ ਦੇ ਰੇਹ ਰੂ ਵਗੈਰਾ ਲੈ ਕੇ ਆਏ ਹੋਏ ਆ, ਉੱਥੇ ਬਲੌਗ ਬਣ ਰਿਹਾ ਨਾਲੇ, ਤੇ ਉਹਨਾਂ ਰੇਹ ਵਗੈਰਾ ਤਾਰਨਾ ਆਪਣਾ। ਇੱਧਰ ਆਰਾਮ ਕਰ ਕੱਖ ਖਾਂਦੀਆਂ, ਵਿੱਕੀ ਨੇ ਕੱਖ ਪਾਏ ਹੋਏ ਹਰੇ, ਤਿੰਨ ਚਾਰ ਵਾਰ ਕੱਖ ਪੈ ਗਏ ਅੱਜ ਚੌ ਚੌ ਦੇ ਵਿੱਚ। ਤੇ ਹੁਣ ਆਪਣਾ ਹਰਿਆਈ ਹੈਗੀ ਆ ਬਾਬੇ ਨਾਨਕ ਦੀ ਕਿਰਪਾ ਨਾਲ। ਬਹੁਤ ਲੋਕਾਂ ਕੋਲ ਹੁਣ ਹਰਿਆਈ ਖਤਮ ਹੋਈ ਹੋਈ ਆ। ਕੱਲ੍ਹ ਸ਼ਾਮ ਨੂੰ ਇੱਥੇ ਕਰਮਜੀਤ ਹੋ ਗਿਆ, ਬਿੰਦਰ ਹੋ ਗਿਆ, ਕਈ ਜਣੇ ਗੱਲਾਂ ਬਾਤਾਂ ਕਰਦੇ ਸੀਗੇ ਵੀ ਅਚਾਰ ਵਾਲੀਆਂ ਗੱਠਾਂ ਮੰਗਵਾਉਣੀਆਂ, ਉਹ ਵੀ 700 ਰੁਪਈਏ, 750 ਰੁਪਈਏ ਕੁਆਂਟਲ ਦੇ ਹਿਸਾਬ ਨਾਲ ਦੱਸ ਰਹੇ ਆ ਵੀ ਜਿਹੜੀਆਂ ਜਾਨਵਰਾਂ ਨੂੰ। ਚਲੋ ਹੁੰਦਾ ਕਈ ਦਫਾ ਕੱਖ ਖਤਮ ਹੋ ਜਾਂਦੇ ਆ।
ਖੀਰ ਮੈਂ ਸੂਜੀ ਦਾ ਉਹਦੇ
ਆਟੇ ਦੇ ਲਿਆ,
ਸੂਜੀ ਦਾ ਕਰਦਾ।
ਤੇ
ਆਟੇ ਦਾ ਬਣਾਉਣਾ ਹੈ, ਆਟੇ ਦਾ ਬਣੂਗਾ।
ਨਹੀਂ, ਦੀਦੀ ਕਹਿੰਦੀ ਸੂਜੀ ਦਾ।
ਦੀਦੀ ਤਾਂ ਤੇਰੀ ਬਹੁਤ ਕੁਛ ਕਹਿੰਦੀ ਆ।
ਮੈਂ ਜਿਹੜਾ ਮੇਰੀ ਦੀਦੀ ਨੇ ਕਰਤਾ ਹੋਈ ਅਸੀਂ ਚੀਜ਼ ਲੈ ਕੇ ਆਏ ਨਾ, ਇਹ ਅਗਲੇ ਪੈਸਿਆਂ ਦੀ 50 ਰੁਪਏ ਦਾ ਨਾਲ ਮੈਨੂੰ ਕਸਟਰਡ ਦਾ 50 ਰੁਪਏ ਦਿੰਦੇ ਤੁਹਾਨੂੰ।
ਮੂੰਹ ਬੰਦ, ਅੰਦਰ ਰੱਬ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਖੀਰ ਨਾ ਲਾ ਦੇ ਤੁਸੀਂ ਮੇਰੀ ਗੱਲਾਂ ਗੱਲਾਂ।
ਗਊ ਮਾਤਾ ਆ ਗਈ ਜੀ ਘਰ ਤੇ ਵਾਹਿਗੁਰੂ ਦੀ ਕਿਰਪਾ ਨਾਲ 5 ਵਜੇ ਉਹਨੇ ਰੰਭ ਕੇ ਦੁੱਧ ਦਿੱਤਾ।
ਰੰਭ ਕੇ ਨਾ, ਹਾਂ
ਹਾਂ, ਹਾਕਾ ਹਾਕਾ ਮਾਰ ਕੇ ਦੁੱਧ ਕਿਹਾ ਉਹਨੇ ਵੀ ਮੇਰਾ ਦੁੱਧ ਕੱਢ ਲਓ।
ਕਿਉਂਕਿ ਉੱਥੇ 5 ਵਜੇ ਹੀ ਚੋਂਦੇ ਨੇ।
ਜਾਣੀ ਚੱਕਰ ਹੁਣ ਆਪਣਾ ਖਹਿੜਾ ਛੁੱਟ ਗਿਆ, ਆਪਾਂ ਜਿਹੜਾ ਬੈਠਦੇ ਹੁੰਦੇ ਤੇ ਫਿਰ।
ਹਾਂ ਹਾਂ, ਸ਼ੁਕਰ ਆ। ਮੈਂ ਤਾਂ ਪਹਿਲਾਂ ਸੰਦੀਪ ਨੂੰ ਕਹਿ ਤਾ ਉੱਥੇ, ਮੈਂ ਸ਼ੁਕਰ ਆ ਮੇਰੇ ਮਹਾਰਾਜ ਦੀ ਕਿਰਪਾ ਇੰਨੀ ਹੋ ਗਈ ਵੀ
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਆਪ ਤੁਹਾਡੀ ਵੇਟ ਕਰ ਕਰਕੇ ਅੱਧੀਆਂ ਸੁੱਕ ਜਾਂਦੀਆਂ ਤੇ ਖੜੀਆਂ,
ਹਾਂ, ਚਲੋ ਕਿਸੇ ਦੀ ਵੀ ਸਾਡੀ ਬੰਦਾ ਕੰਮ ਕਾਰ ਚ ਉਲਝਿਆ ਰਹਿੰਦਾ ਹੁੰਦਾ ਕਈ ਦਫਾ ਬਾਹਰ।
ਕਿਉਂਕਿ ਹਨੇਰੇ 'ਚ ਜਦ ਮੱਛਰ ਹੁਣ ਬਹੁਤ ਆ, ਅਸੀਂ ਵੀ ਆਪਣੀ ਸਾਜਰੇ ਧਾਰ ਚ ਆਇਆ ਕਰਾਂਗੇ, ਕਿਸੇ ਦੀ ਵੇਟ ਕਰਨ ਦੀ ਲੋੜ।
ਮਤਲਬ ਸਾਜਰੇ ਕਿੰਨੇ ਸਵੇਰੇ 4 ਕੁ ਵਜੇ ਦੇ ਕਰੀਬ?
5 ਵਜੇ ਦੰਦੀ ਆ ਉਹ ਦੁੱਧ ਰੰਭ ਕੇ, ਤਾਂ ਉਹਦਾ ਟਾਈਮ 5 ਵਜੇ ਹੀ ਹੈ।
ਹਾਂ ਬਸ ਚਲੋ ਮੈਂ ਕੱਖ ਮਤਲਬ ਜਾਣੀ ਮੈਂ ਥੋੜ੍ਹਾ ਜਿਹਾ ਕੱਖ ਪਾਉਣ ਨੂੰ ਲੇਟ ਉੱਠਦਾ ਸੀ, ਹੁਣ ਮੈਂ ਸਾਜਰੇ ਉੱਠ ਕੇ ਆਪਣਾ ਪਾਇਆ ਕਰਾਂ।
ਸਵੇਰੇ 5 ਵਜੇ ਚੋਣੀ, ਮਤਲਬ ਮੂਹਰੇ ਖੜ੍ਹਨ ਦੀ ਲੋੜ।
ਹਾਂ, ਵੈਰੀ ਗੁੱਡ।
ਸੰਦੀਪ,
ਡਿਊਟੀ ਦਾ ਬੰਦਾ ਬਹੁਤ ਪੱਕੇ ਤੇ ਸਾਰੇ।
ਇਹ ਦੇਖ, ਜੇ ਜਿਹੜਾ ਆਪਾਂ ਭੋਗ ਲਾਉਣੇ ਆ, ਐ ਕੜਾਹ ਦਾ ਨਹੀਂ ਭੋਗ ਲੱਗਦਾ, ਸੂਜੀ ਵਾਲੇ ਦਾ।
ਹਾਂਜੀ ਹਾਂਜੀ ਹਾਂਜੀ।
ਉਹ ਲੱਗਣਾ ਆਪਣੇ ਆਟੇ ਵਾਲੇ ਕੜਾਹ ਦਾ ਭੋਗ।
ਆ ਗਿਆ ਗੱਡੀ ਜਾਂਦੀ ਤਾਂ ਉੱਧਰ ਉੱਧਰ ਕਰੀ ਜਾਂਦੀ, ਕਿਆ ਕਰਕੇ ਆਇਆ?
ਇਹ ਖੀਰ ਚ ਪਾਉਣੀ ਥੋੜਾ ਜਿਹਾ, ਖੀਰ ਬਣਾ ਰਹੇ ਨਵੇਂ ਗੈਂ ਦੇ ਦੁੱਧ ਦੀ।
ਅੱਛਾ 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 ਅੱਛਾ, ਉਹ ਤਾਂ ਮੈਂ ਦੱਸਿਆ ਵਿੱਚ। ਹਾਂ ਠੀਕ।
ਤਾਂ ਹੁਣ ਮੈਨੂੰ ਐਂ ਲੱਗਦਾ ਵੀ ਚੌਲ ਜ਼ਿਆਦਾ ਪਾ ਲਏ।
ਨਹੀਂ, ਚੌਲ ਜ਼ਿਆਦਾ ਨਹੀਂ ਪਾਏ।
ਇਹ ਖੀਰ ਦੇਖਿਓ ਤੁਸੀਂ ਬਣਾਈ ਵੀ ਮੇਰੀ। ਹੁਣ ਤੁਸੀਂ ਮੇਰੇ ਤੋਂ 50 ਰੁਪਏ ਫੜੋ, ਮੈਨੂੰ
ਹਾਂ,
50 ਰੁਪਏ।
ਕਾਸਟਰ ਖੁੱਲਾ ਲਿਆ ਦਿਓ, ਡੱਬੀ ਤਾਂ ਆਉਂਦੀ ਆ 200 ਦੀ।
ਮੈਂ ਇਹ ਗੱਲ ਪਤਾ ਜੀ, ਹੁਣ ਤੁਸੀਂ ਜੱਜਮੈਂਟ ਲਾਈ ਹੋਣੀ ਵੀ ਇਹਨੇ 50 ਰੁਪਏ ਦੀ ਗੱਲ ਇਹਨੇ ਕਾਹਤੇ ਕਰੀ।
ਦੀਦੀ ਆਈ
ਇਹਨੇ ਮੈਨੂੰ ਆਲਰੇਡੀ ਪਹਿਲਾਂ ਕਿਹਾ, ਕਹਿੰਦੀ ਕਾਸਟਰ ਲਿਆ ਦਿਓ, ਖੀਰ 'ਚ ਪਾਉਣਾ। ਮੈਂ ਉਹੀ ਖਰਚਾ ਵਧਾਈ ਚਲੋ ਤੁਸੀਂ ਬਿਨਾਂ ਮਤਲਬ, ਬਿਨਾਂ ਕਾਸਟਰ ਤੋਂ ਵੀ ਖੀਰ ਵਧੀਆ ਬਣ ਜੂਗੀ।
ਹੂੰ ਹੂੰ ਹੂੰ
ਕਹਿੰਦੀ ਨਹੀਂ ਨਹੀਂ, ਮੈਂ ਤੁਹਾਨੂੰ 50 ਰੁਪਏ ਦਊਂਗੀ। ਹੈਂ, ਹੁਣ ਤਾਂ ਇਹਨੇ ਗੱਲ ਵੀਡੀਓ ਦੇ ਵਿੱਚ ਛੇੜੀ ਵੀ 50 ਰੁਪਏ। ਮੈਂ ਕਹਿੰਦੀ 50 ਰੁਪਏ ਮੇਰੇ ਤੇ ਫੜੋ ਵੀ ਕਾਸਟਰ ਨਹੀਂ ਕੋਈ ਕਹਿੰਦੇ ਜਿਹੜਾ ਆਪਾਂ ਨੇ ਕੜਾਹ ਬਣਾਉਣਾ ਨਾ, ਉਹਨੇ ਕਾਸਟਰ ਦਾ ਹੀ ਕਰਦਾ।
ਆ ਕਿਆ ਚੀਜ਼ ਹੈ?
ਨਹੀਂ ਹੁਣ ਇਹਦੇ ਵਿੱਚ ਖਾਣਾ
ਆਹ ਕਿਆ ਚੀਜ਼ ਹੈ ਮਤਲਬ ਆਹ ਤਾਂ ਪਤਾ।
ਖਾਣ ਨੂੰ ਭੋਗ ਲਾਉਣਾ ਯਾਰ।
ਨਹੀਂ ਇਹ ਨੇ, ਪ੍ਰਸ਼ਾਦ ਨੂੰ ਭੋਗ
ਅੱਛਾ,
ਹਾਂ ਹਾਂ,
ਲੱਗਣਾ। ਠੀਕ ਹੈ ਜੀ, ਇਹਦੇ ਵਿੱਚ ਖਾਓ।
ਅਬੇ ਜਿੱਥੇ ਤੇ ਆਏ ਮੈਨੂੰ ਆਏ ਦੱਸੋ ਜਿੱਥੇ ਤੇ ਆਏ ਆ ਇਹ।
ਮੈਂ ਮੰਨਦੀ ਹਾਂ ਤੁਹਾਡੀ ਗੱਲ, ਬਹੁਤ ਜਗ੍ਹਾ ਤੋਂ ਹਰੇਕ ਚੀਜ਼ ਆਉਂਦੀ ਆ, ਜਿਹੜੀ ਆਪਣੀ ਅੱਖਾਂ ਦੇ ਸਾਹਮਣੇ ਸੁੱਚਮ ਚੀਜ਼ ਬਣਨੀ ਆ ਉਹ ਸੁੱਚਮ ਆ।
ਆਏ ਤਾਂ ਲਵੇ ਥੋੜੋ ਹੁਣ ਗੱਲ ਉਹ ਸੋਚ ਮੈਂ। ਹਾਂ,
ਜੇ ਮੈਂ ਹੁਣ ਕਹਾਂ ਆਲੂ ਖਬਰਾਂ ਕਿੱਥੇ ਤੋਂ ਨਿਕਲ ਕੇ ਆਉਂਦੇ ਆ, ਬਣਦੀ ਤਾਂ ਭੋਗ ਤਾਂ
ਹੂੰ
ਅੱਛਾ ਚਲੋ ਹੁਣ ਮੈਨੂੰ ਇੱਕ ਗੱਲ ਦੀ ਸਲਾਹ ਦੇਖੋ, ਆਪਾਂ ਕੋਈ ਵੀਡੀਓ ਬਣਾਉਂਦੇ ਵਿੱਚ ਵਿੱਚ ਮੈਸੇਜ ਵੀ ਦੇ ਦਈਏ।
ਲੱਗਦਾ ਆਪਣੇ।
ਆਪਾਂ ਮੰਨ ਲਓ ਘਰ ਤੇ ਕੜਾਹ ਬਣਾ ਕੇ ਲੈ ਕੇ ਚੱਲੇ ਆ, ਆਪਾਂ ਕਹਿੰਦੇ ਵੀ ਗੁਰਦੁਆਰਾ ਸਾਹਿਬ ਜਾ ਕੇ ਭੋਗ ਲਾਉਣਾ।
ਹੂੰ ਹੂੰ
ਜੇ ਰਸਤੇ ਦੇ ਵਿੱਚ ਕੋਈ ਬੰਦਾ ਭੁੱਖਾ ਮਰ ਰਿਹਾ ਹੋਵੇ, ਤੁਸੀਂ ਉਹਨੂੰ ਖਿਲਾਉਂਗੇ ਕਿ ਗੁਰਦੁਆਰੇ ਨੂੰ ਭੋਗ ਲਵਾਉਂਗੇ?
ਜਿਵੇਂ ਗੁਰੂ ਨਾਨਕ ਦੇਵ ਜੀ ਨੇ ਭੁੱਖੇ ਸਾਧੂਆਂ ਨੂੰ 20 ਰੁਪਏ ਦਾ ਲੰਗਰ ਛਕਾਇਆ ਤਾ, ਅਸੀਂ ਵੀ ਉਹ ਭੁੱਖੇ ਮਰਦੇ ਨੂੰ ਪਹਿਲਾਂ ਖਿਲਾਵਾਂਗੇ,
ਹਾਂ,
ਫੇ ਹੁਣ ਮੈਂ
ਦੁਬਾਰਾ ਫੇਰ ਬਣਾ ਕੇ ਲੈ ਜਾਂਗੇ।
ਹੁਣ ਤੂੰ ਪਾ ਦੇ ਕੇ ਕਹਿੰਦਾ ਮੈਂ ਭੁੱਖਾ ਮਰਦਾ।
ਆ ਨਾ ਆ ਲੋ ਆ ਲੋ
ਅੱਛਾ ਹੈ ਲਓ ਇਹ ਤੋਂ ਗੱਲ ਲਾ ਦੇਖ ਤਾਂ ਸਹੀ।
ਨਾ ਨਾ, ਦਿਖਾ ਕੇ ਇੱਧਰ ਬੰਦ ਰੱਖ, ਗਰਮੀ ਬਹੁਤ ਆ ਪਹਿਲੀ।
ਦੀਦੀ, ਦੇਖ ਲਓ ਹੁਣ ਬਈ ਆਪਾਂ ਇੰਨੀ ਮਹਿੰਗੀ ਚੀਜ਼ ਲੈ ਕੇ ਆਏ ਆ,
ਓਏ ਓਏ
ਹੂੰ
ਇਹਨਾਂ ਨੇ ਇਹ ਨਹੀਂ ਗਿਣਨਾ ਵੀ ਅਸੀਂ ਲੈ ਕੇ ਆਏ ਆ।
ਹੂੰ
ਕਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਜੂ ਬਦਾਮ,
ਹੂੰ
ਕਾਜੂ ਬਦਾਮ
ਹਾਂ, ਆਪਾਂ ਸੌਦਿਆਂ ਚ ਆਈਆਂ ਉਹ, ਮੈਂ ਲੈ ਕੇ ਆਇਆ ਸੌਦੇ।
ਅਸੀਂ ਜਦ ਕਰਾਇਆ ਤਾਂ ਏ
ਹਾਂ, ਤਾਂ ਇਹ ਤਾਂ ਕਸਮ ਖਾ ਲਾ ਵੀ ਲੈ ਲਈ ਤੁਸੀਂ ਕਸਮ ਖਾ ਕੇ ਦੱਸ ਵੀ ਤਾਂ ਕਿਹਾ ਵੀ ਕਾਜੂ ਬਦਾਮ ਲੈ ਗਿਆ
ਤੁਹਾਨੂੰ ਅਸੀਂ ਕੱਲੇ ਕਹਤਾ ਤਾਂ ਵੀ ਸਾਨੂੰ ਜਾ ਕੇ ਫੋਨ ਨਹੀਂ ਕਰਨਾ, ਦੁਕਾਨ 'ਚ ਬਾਤੇ ਪਰਚੀ ਬਣਵਾ ਲਓ ਪੁੱਛ ਦੀ ਕੱਟ
ਅੱਛਾ ਥੱਲੇ ਅੱਗ ਬਲਦੀ ਉੱਧਰ। ਬਸ ਇਹ ਸੋਚ ਲਓ ਵੀ ਉਹ ਐਨਾ ਕੇ ਟਾਈਮ ਹੁੰਦਾ
ਇਹ ਥੱਲੇ ਲੱਗਣ
ਵੀ ਜੇ ਥੱਲੇ ਲੱਗ ਗਈ ਪੰਗਾ ਖੜਾ ਹੋ ਜਾਊ,
ਬਸ ਜਦੇ ਤੁਹਾਡਾ ਬਾਬੇ ਨਾਨਕ ਨੇ ਜਦੇ ਕਹਿਣਾ ਵੀ ਮੈਨੂੰ ਆ ਜਲੀ ਹੋਈ ਉਹ ਖਿਲਾਉਣੀ ਸੀ,
ਭੋਗ ਲੱਗ ਗਿਆ ਵੀ ਭੋਗ ਲੱਗ ਗਿਆ ਤੇ ਇਹਨਾਂ ਨੇ ਕਿਹੜਾ ਵੱਜਦੇ ਭੋਗ
ਭੋਗ ਤਾਂ ਚੁੱਲ੍ਹੇ ਨਹੀਂ ਲਾਤਾ ਤੁਹਾਡਾ। ਹੈਂ, ਫਿਰ ਤੁਸੀਂ ਕਹਿਣਾ ਤਾਂ ਅਹੀ ਉਲਝਾ ਲਿਆ ਦੇਖ ਹੈਂ।
ਨਹੀਂ। ਪ੍ਰਸਾਦ ਹੀ ਮੈਂ ਬਣਾਉਣੀ ਆ, ਤੁਸੀਂ ਇੰਨੀ ਕਾਹਲੀ ਨਾ ਕਰੋ, ਮੈਂ ਬਣਾ ਦੇਣਾ ਪ੍ਰਸਾਦ ਵੀ।
ਪ੍ਰਸਾਦ। ਮੈਂ ਹੁਣ ਕੱਲ ਨੂੰ ਮੈਂ ਕੜਾਹੀ ਤੜਕਣੀ ਕੱਲ ਨੂੰ ਹੁਣ ਦੀ ਬਿਨਾਂ ਧੁੱਪ ਤੇ ਰੱਖੀ ਹੋਈ ਆ।
ਬਿਨ ਧੋਤੇ ਤੇ
ਉਹ
ਉਹ ਝੂਠੇ ਜੱਠੇ ਹੱਥ ਲੱਗ ਜਾਂਦੇ ਕਈ ਦਫਾ, ਮੱਖੀਆਂ ਮੁੱਖੀਆਂ ਬੈਠ ਜਾਂਦੀਆਂ ਉੱਥੇ।
ਮੱਖੀਆਂ ਬਥੇਰੀਆਂ ਆਉਣੀਆਂ ਹੁਣ।
ਹਾਂ ਫਿਰ ਮੱਖੀਆਂ ਉੱਪਰ ਟੱਟੀਆਂ ਵੀ ਤਾਂ ਕਰਦੀਆਂ ਹੁੰਦੀਆਂ ਫਿਰ।
ਮੱਖੀਆਂ ਨੇ ਬਹੁਤ ਨੇ ਆਉਣਾ। ਅੱਜ ਅਸੀਂ ਮੈਂ ਕਹਿੰਦੀ ਸੀ, ਮੈਂ ਇਹਦੇ ਵਿੱਚ ਚੁੰਨੀ ਪਾਏ ਕਰੂੰਗੀ।
ਦੇਖੋ ਆਪਣੀ ਤਾਂ ਨਹੀਂ ਇਹ ਗਲਤੀ ਮੰਨਦੇ,
ਹੂੰ
ਮੱਖੀਆਂ ਦਾ ਤਾਂ ਹੁਣ ਗਰਮੀ 'ਚ
ਜਦ ਇਹਨਾਂ ਨੂੰ ਪਤਾ ਤਾਂ ਵੀ ਸਾਡੇ ਜਾਲੀਆਂ ਛੇਤੀ ਟੁੱਟ ਜਾਂਦੀਆਂ, ਇੱਥੇ ਕਿਉਂ ਨੀ ਦਰਵਾਜ਼ਾ ਲਾਇਆ ਕੋਈ ਨੂੰ ਇਹਨਾਂ ਨੇ।
ਦਰਵਾਜ਼ੇ ਦਰਵਾਜ਼ੇ ਦਾ ਚਾਹੀਦਾ ਤਾਂ ਕਿਹੜਾ ਮੰਨਦਾ ਤੁਹਾਨੂੰ।
ਕੜਾਹ ਬਣਨਾ ਤਾਂ ਫਰਜ਼ ਆ। ਹੁਣ ਇਹਦੇ ਖੀਰ 'ਚ ਤੂੰ ਉਹ ਨਾ ਪਾ ਦੀ ਚੀਨੀ ਭੁਲੇਖੇ ਨਾਲ।
ਮੈਂ ਤਾਂ ਦੀਦੀ ਦਾ ਕਹਿਣਾ ਕਹਿੰਦੀ ਵੀ ਦੀਦੀ ਪਾਉਣੀ ਹੈ ਕਿ ਨਹੀਂ ਪਾਉਣੀ।
ਮੈਂ ਸ਼ੱਕਰ ਸ਼ੱਕਰ ਲਿਆਉਂਦਾ ਮੈਂ ਕਿਲੋ ਜਾ ਕੇ, ਕੋਈ ਨਹੀਂ।
ਸ਼ੱਕਰ ਮੰਗਾ ਲੈਣੀ ਤੀ ਤੇ ਇਹਨਾਂ ਦੇ ਹੱਥ 'ਚ।
ਇਹਨਾਂ ਦੇ ਆਹ ਸਾਲੇ ਹੁਣ ਇਹ ਨਵੇਂ ਸਿਆਪੇ ਹੋ ਗਏ, ਇਹਨਾਂ ਦਾ ਖਾਤਾ ਹੈ, ਮੇਰਾ ਖਾਤਾ, ਇਹਨਾਂ ਦਾ ਖਾਤਾ, ਆਹੀ ਗੱਲਾਂ ਚੱਲੀ ਜਾਂਦੀ ਨੇ।
ਐ ਕਰਿਓ ਫਿਰ ਦੇਖੀ ਮਾਮਾ ਧੀਆਂ ਦਾ ਹਿਸਾਬ ਤੇ ਵੀ ਆਪਣੇ ਕੋਲ ਤੇ ਨਹੀਂ ਆਦੀ।
ਹੁਣ ਮੈਨੂੰ ਕਹਿੰਦੇ ਕੱਲ ਕੱਲ ਦੇ ਕਰੀ ਜਾਂਦੀਆਂ ਆਪਣੇ ਖਾਤੇ 'ਚ ਸੌਦੇ ਪਵਾ ਲੈਣਾ ਹੈ।
ਇਹ ਕਹਿੰਦਾ ਮੈਂ ਤਾਂ ਬਾਈ ਨੂੰ ਪੁੱਛੂੰਗਾ ਵੀ ਸੌਦੇ ਅਸੀਂ ਲਿਆਉਣੇ ਆ ਕਿ ਤੁਸੀਂ ਲਿਆਉਣੇ ਆ, ਆਪਣੀ ਗੱਲ ਨਹੀਂ ਦੱਸੀ।
ਮੈਨੂੰ ਦੱਸ ਆਪਣੇ ਖਾਤੇ ਲਿਆ ਤਾਂ ਉਹ ਮੈਂ ਚੱਲ ਗੱਲ ਘਮਾਉਂਦਾ ਜਿੱਧਰ ਨੂੰ
ਸੌਦੇ ਜਾਣੀ ਤੁਸੀਂ ਲਿਆਉਣੇ, ਤੁਸੀਂ ਯਾਦ ਰੱਖਣਾ।
ਉਹ ਲਿਆਉਂਦੇ ਆ, ਲਿਆਉਂਦੇ ਹੀ ਰਿਹਾ, ਲਿਆਉਂਦੇ ਅਸੀਂ ਉਹ ਰਹਿਣਾ। ਤੁਹਾਨੂੰ ਥੋੜਾ ਝੋਲਾ ਚੱਕ ਕੇ ਦੁਕਾਨਾਂ ਨੂੰ ਭੇਜਣਾ ਸੀ ਵੀ ਤੁਸੀਂ ਲੈ ਕੇ ਆਓ।
ਬਸ ਫਿਰ ਹੁਣ ਤਾਂ ਕਹਿ ਉਹ ਤਾਂ ਯਾਦ ਕਰਾਇਆ ਹੈ।
ਅੱਜ ਕਰੇਲੇ ਲੈ ਕੇ 10 ਦਿਨ ਹੋ ਗਏ, ਤੁਹਾਨੂੰ ਬੁਖਾਰ ਚੜ੍ਹਦਾ ਵੀ ਕਰੇਲੇ ਲੈ ਲਏ ਸੀ ਮੁੱਲ, ਪਤਾ ਨਹੀਂ।
ਨਾ ਸ਼ੁਕਰ ਆ। ਇੱਕ ਗੱਲ ਹੋਰ ਸੁਖਵੀਰ, ਵਧਾਈਆਂ ਕਟਾ ਖਾ ਦੀਆਂ। ਪਿਆਜ਼ ਆਪਣੇ ਪਾਪਾ ਨੇ ਨਵੇਂ ਪੱਟ ਲਏ, ਆਪਾਂ ਪਿਆਜ਼ਾਂ ਤੋਂ ਛੁਟਕਾਰਾ ਮਿਲ ਗਿਆ।
ਰੱਬ ਬੱਚੇ ਆਪੇ ਚਾਹ
ਹੁਣ ਤੁਹਾਡਾ ਖਰਚੇ ਵਿੱਚ ਤੇ 1000 ਰੁਪਏ ਘੱਟ ਕਰ ਦੇਣਾ ਪਿਆ ਜਾਂਦਾ।
ਕਾਹਦਾ
ਹਾਂ ਓਏ।
ਆ ਮੇਰੀ ਗੱਲ ਸੁਣ, ਇੱਕ ਮਿੰਟ ਮੇਰੀ ਗੱਲ ਸੁਣ, ਤੈਨੂੰ
ਚਲੋ 500 ਦਾ ਘੱਟ ਕਰੋ ਨਾ।
ਨੋ।
ਕਾਹਦਾ
ਮੇਰੀ ਗੱਲ ਸੁਣ, ਤੈਨੂੰ ਪਤਾ ਵੀ ਪਿਆਜ਼ ਜਿੰਨੇ ਕੁ ਆਏ ਵੀ ਉਹੀ 10 ਕਿਲੋ ਪਿਆਜ਼ ਹੈ ਬਸ।
ਨਹੀਂ, ਆਪਣੇ ਪਿਆਜ਼ ਬਹੁਤ ਹੋਣੇ।
ਹਾਂ ਚਲੋ ਲੇਬਰ ਸਵੇਰੇ ਜਿੰਦਾਬਾਦ ਉੱਥੇ ਜਾ ਕੇ ਪਿਆਜ਼ ਪੱਟਣੇ ਆ, ਠੀਕ ਹੈ ਨਾ?
ਚਲੋ ਹਾਂ ਹਾਂ, ਇੰਨਾ ਕੁ ਤਾਂ ਕਰੂੰਗੀ ਹੀ।
ਹਾਂ
ਦੇਖੋ ਇੰਨਾ ਕੁ ਤਾਂ ਕਰੋ ਤੁਹਾਡੇ ਪਿਆਜ਼।
ਭਾਈ ਸਾਹਿਬ, ਚਲੋ ਆਪਾਂ ਸਵੇਰੇ ਚੋਣੀ ਆ 5 ਵਜੇ ਤਾਂ 5:30 ਵਜੇ ਆਪਾਂ ਮੋਟਰ ਤੇ ਹੋਣਾ।
ਹਾਂ
ਹੁਣੇ ਚਾਹੀਦੇ ਆ।
ਹਾਂ ਹਾਂ ਹਾਂ, ਹੁਣੇ ਚਾਹੂੰਗਾ, ਹੁਣੇ
ਚਲੋ ਜੀ ਠੀਕ ਆ,
ਹਾਂ, ਤੈਂ ਸੁੱਤਾ ਪਿਆ ਰਹਿਣਾ।
ਚਾਹੂੰ ਮੈਂ ਪਾਉ, ਮੈਂ ਸੌਂਗਾ, ਮੈਨੂੰ ਸੌਂ।
ਲੈ
ਚਲੋ ਸਾਈਡ ਹੋ ਜਾਓ, ਮੈਨੂੰ ਕੰਮ ਕਰ ਕੜਾਹ ਬਣਾਉਣਾ।
ਭਾਬੀ ਆ, ਮਾਂ ਸਮਾਨ ਆ, ਮਦਰ ਡੇ ਅੱਜ।
ਉਹ ਮੈਂ ਤੇ ਕਹਿੰਦਾ ਮੈਂ ਤਾਂ ਹਵਾ ਦਿੰਦਾ ਉਹਨਾਂ ਨੂੰ, ਗਰਮੀ ਜੀ ਲੱਗਦੀ, ਮਾਂ ਵੀ ਹਵਾ ਚੱਲ ਜੀ ਮਾਰ ਮਾਰ।
ਕਿਆ ਪਹਿਲੇ ਤੇਰੇ ਅੱਗ ਲੱਗੀ ਕੜਾਹ ਬਣਾਉਣ ਦੀ, ਕਿਆ ਕਹਿੰਦਾ ਤੂੰ ਕੜਾਹ ਨਹੀਂ ਬਣਾਉਣਾ?
ਮੈਂ ਬਣਾਉਣਾ ਕੜਾਹ, ਮੈਂ ਬਣਾਉਣਾ।
ਮੈਂ ਬੱਕਰੀ ਬੈ ਮੈਂ ਨਾ ਲੱਜ ਕਹਿੰਦਾ ਬੱਕਰੀ।
ਤੈਨੂੰ ਬਣਾਉਣਾ ਆਉਂਦਾ, ਵਧੀਆ ਬਣਾਉਂਦੀ ਆ।
ਮੈਂ
ਚਲੋ
ਮੇਰੀ ਤਾਰੀਫ, ਮੇਰੀ ਬਹੁਤ ਬੜੇ ਬੜੇ ਫੈਨ ਹੈ।
ਜੱਦੀ ਕਹੀ ਜਾਂਦੀ ਜੀ ਮੇਰੀ ਹੈਲਪ ਕਰਾ ਦਿਓ ਹੈਂ। ਤੜਕਾ ਪਹਿਲਾਂ ਕਹਿੰਦੀ ਦਾਲ ਨੂੰ
ਚੱਲ ਇਹਨਾਂ ਨੂੰ ਕਰਨ ਦੇ ਕੰਮ।
ਮੈਂ ਕਿਆ ਕਹਿੰਦੀ ਸੀ ਤੂੰ ਕਾਸਟਰਡ ਬਣਾ ਦਿੱਤਾ?
ਤੜਕਾ,
ਹਾਂ, ਕਾਸਟਰ ਭਗੋ ਤੇ।
ਨਹੀਂ, ਸਰ ਜਾਣਾ ਕਾਸਟਰਡ ਮੇਰਾ ਨਹੀਂ ਲੈਣੀ।
ਅੱਛਾ,
ਪਹਿਲਾਂ ਕਹਿੰਦੀ ਜੀ ਮੇਰੇ ਨਾਲ ਦਾਲ ਨੂੰ ਤੜਕਾ ਲਾਓ, ਫੇਰ ਕਹਿੰਦੀ ਜੀ ਮੈਂ ਚੌਲ ਭਿਓਏ ਪਏ ਆ, ਇਹਨਾਂ ਨੂੰ ਉਹਦੇ ਪਰ ਧਰ ਦਿਓ। ਹੁਣ ਜ਼ਿਆਦਾ ਟਾਈਮ।
ਚੌਲ ਭਿਓ ਲੈ, ਚੌਲ ਕਾਹਦੇ ਪਤੇ ਭਿਉਣੇ ਤੇ?
ਹਾਂ ਉਹ ਯਾਰ ਖੀਰ ਬਣਾਉਣ ਵਾਸਤੇ ਥੋੜ੍ਹਾ ਜਿਹਾ ਪਹਿਲਾਂ ਭਿਉਣੇ ਪੈਂਦੇ ਆ,
ਭਿਉਣੇ ਪੈਂਦੇ ਆ।
ਹਾਏ ਓ ਰੱਬਾ ਮੇਰੇ ਬੰਦ।
ਵਧੀਆ ਬਣ ਜਾਂਦੇ, ਥੱਲੇ ਲੱਗਣ ਦਾ ਕੰਮ ਖਤਮ ਹੋ ਜਾਂਦਾ ਉਹਦੇ ਨਾਲ।
ਅੱਛਾ
ਵੀਰ ਜੀ, ਜਿਵੇਂ ਤੁਸੀਂ ਬਣਾਉਂਦੇ ਆ ਵੀ ਆਪਾਂ ਛੋਲੇ ਜਦੇ ਵਾਲਨੇ ਘਰ ਤੇ, ਉਹ ਸਾਨੂੰ ਢੰਗ ਨਹੀਂ ਉਹਦਾ ਆਇਆ।
ਸਭ ਦੇ ਆਪਣਾ ਆਪਣਾ ਢੰਗ ਆ। ਹਾਂ ਤੇਰਾ ਹੁਣ ਮੇਰੀ ਗੱਲ ਸੁਣ,
ਔਖਾ ਹੀ
ਇੱਕ ਵਾਰ ਵੀਰ ਜੀ ਦਾ ਪਤਾ ਤੁਹਾਨੂੰ, ਉਧਰ ਆਪਣੇ ਉਧਰਲੇ ਘਰ ਵੀਰ ਜੀ ਰਾਤ ਨੂੰ ਤਾਂ ਭਿਉਣੇ ਭੁੱਲ ਗਏ ਛੋਲੇ।
ਹੁਣ ਜੇ
ਵੀਰ ਜੀ ਨੇ 2 ਘੰਟਿਆਂ ਦੇ ਵਿੱਚ ਛੋਲੇ ਸੁੱਕੇ ਬਣਾਤੇ, 2 ਘੰਟਿਆਂ 'ਚ।
2 ਘੰਟੇ ਤੋਂ ਬੜੇ ਤਾਂ ਹੈਗੇ, ਗੈਸ ਕਿੰਨੀ ਫੂਕੀ, ਜਿਹੜੀ ਮਿਹਨਤ ਲੱਗੀ ਆ
ਬੱਲੇ, ਉਹ ਨਹੀਂ ਨੂੰ ਪਤਾ ਹੈਗਾ ਬਸ
ਨਹੀਂ ਵੀ ਉਹ ਗੱਲ ਆ ਵੀ
ਉਹ ਨਹੀਂ ਦੇਖਣਾ।
ਜਿਹੜਾ ਅੱਧੇ ਘੰਟੇ ਦਾ ਕੰਮ ਤਾਂ ਉਹ
ਨਿੱਕੀ ਨਿੱਕੀ ਆਪਾਂ ਮਿਹਨਤ ਨਹੀਂ ਕਰ ਸਕਦੇ। ਮੇਰਾ ਕਹਿਣ ਦਾ ਭਾਵ ਇਹ ਹੈ ਵੀ ਆਪਾਂ ਤਾਂ ਭਿਓ ਕੇ ਹੀ ਬਣਾ ਸਕਦੇ ਚੀਜ਼।
ਹਾਂ ਉਹ ਤਾਂ ਹੈਗਾ ਜਿਹੜਾ ਟਾਈਮ, ਉਹਦਾ ਜਿਹੜਾ ਟਾਈਮ ਦੇ ਨਾਲ ਕੰਮ ਕਰਨਾ।
ਆਟੀ ਹੋ ਗਈ ਜ਼ਿਆਦਾ ਦੁੱਧ ਪਾ
ਇਹ 'ਚ ਦੁੱਧ ਘੱਟ ਪਾਇਆ ਜੀ ਮੈਂ।
ਆਹ ਦੁੱਧ
ਇਹ ਹਿੱਲ ਗਈ ਇਹ, ਮੈਂ ਦੇਖ ਲਿਆ। ਚੌਲ ਪਾਏ ਨੇ, ਸਾਰਾ ਦੁੱਧ ਪਾ ਕੇ ਵੀ ਖੀਰ ਨਹੀਂ ਬਣਨੀ, ਤੈਨੂੰ ਦੱਸਦਾ ਮੈਂ।
ਬਣ ਜਾਣੀ
ਬਣ ਜਾਣੀ, ਬਸ ਬਣ ਗਈ।
ਬਣ ਗਈ ਖੀਰ ਤਾਂ।
ਖੀਰ ਤਾਂ ਬਣ ਗਈ ਲੋ।
ਐ ਨੇ ਕਿਹੜਾ ਸਵੇਰ ਦੇ ਚੌਲ ਪਏ ਹੋਏ, 5 ਮਿੰਟ ਪਹਿਲਾਂ ਵੀ ਇੱਥੇ ਧੋਣ ਫੂਸ ਕੱਢਣ ਵਾਸਤੇ ਰੱਖਿਆ ਤਾਂ।
ਮੜ ਜਾ
ਵੀ ਸਵੇਰ ਦੇ ਤੇ
ਨਹੀਂ, ਜ਼ਿਆਦਾ ਥੱਲੇ ਅੱਗੋਂ ਕਰੂੰਗੇ ਨਾ, ਫਿਰ ਥੱਲੇ ਲੱਗ ਜਾਂਦੀ ਏ।
ਜੇ ਜ਼ਿਆਦਾ ਆਪਰੇਟਰ ਹੋ ਜਾਂਦੇ ਨਾ ਕੰਮ, ਸਾਲਾ ਕੰਮ ਵੀ ਖਰਾਬ ਹੋ ਜਾਂਦਾ ਫਿਰ। ਫਿਰ ਇੱਕ ਦੂਜੇ ਨੂੰ ਕਹਿਣ ਜੋਗੇ ਵੀ ਨਹੀਂ ਹੁੰਦੇ ਤੇ ਫਿਰ ਤਾਂ ਤੁਸੀਂ ਮੈਨੂੰ ਕੜਛੀ ਨਹੀਂ ਫੇਰ ਦਿੱਤੀ, ਮੈਨੂੰ ਗੱਲਾਂ ਚ ਲਾ ਲਿਆ, ਤਾਂ ਕੰਮ ਹੋ ਗਿਆ।
ਹਾਂ, ਵੈਸੇ ਜੇ ਹੁਣ ਕੋਈ ਮੇਰੀ ਮਿਸਟੇਕ ਹੋ ਗਈ ਤਾਂ ਮੈਂ ਤੁਹਾਡੇ ਚਾਰਾਂ ਤੇ ਭਾਂਡਾ ਭੰਨ ਸਕਦੀ।
ਹਾਂ, ਵੀ ਮੈਨੂੰ ਉਲਝਾ ਲਿਆ ਤੁਸੀਂ। ਇਹ ਤੈਨੂੰ ਟੈਕਟ ਦੱਸਿਆ ਵੀ ਜ਼ਿਆਦਾ ਬੰਦੇ ਤੇ ਕੰਮ ਕਰ ਹੋ ਜਾਵੇ ਨਾ, ਜੇ ਰੱਬ ਨਾ ਕਰੇ ਕਿ
ਪਰ ਨਹੀਂ ਹੁੰਦਾ, ਨਹੀਂ ਹੁੰਦਾ।
ਫਿਰ ਹੁਣ ਮੇਰੀ ਗੱਲ ਨਹੀਂ ਸਮਝ ਲੱਗਦੀ, ਤੂੰ ਹਾਂ ਘਮਾਈ ਜਾਂਦੀ, ਅੱਗ ਤਾਂ ਥੱਲੇ ਤੇ ਖੋਲੀ ਵੀ ਨਹੀਂ।
ਕਿਉਂ ਨਹੀਂ ਖੋਲੀ ਵੀ? ਦੇ ਜ਼ਿਆਦਾ ਜ਼ਿਆਦਾ ਖੋਲੂਗੇ, ਜ਼ਿਆਦਾ ਥੱਲੇ ਲੱਗ ਜਣੇ, ਬਣ ਤਾਂ ਗਈ ਉਹ।
ਲੈ ਆ ਹੁਣ ਖੋਲੀ ਐ। ਹਾਏ ਮੇਰੇ ਰੱਬਾ, ਇਹਨਾਂ ਨੂੰ ਕੌਣ ਸਮਝਾਵੇ।
ਮੈਂ ਖੋਲੀ ਤੀ ਪਹਿਲਾਂ ਆਇਆ ਉਹਦੇ ਤੇ ਘੱਟ ਕਰਤੀ ਮੜਾ ਤੇ ਸੇਕ ਲੱਗਣਾ ਚਾਹੀਦਾ।
ਠੰਡੀਆਂ,
ਇਹ ਦੀਦੀ ਬਣ ਗਈ ਵਿੱਚ ਅੱਗ ਪਾ ਕੇ ਦੇਖ ਲੈ, ਡੱਬੂ ਗਰਮ ਪਿਆ ਹੈ।
ਬਣ ਗਈ ਜੇ ਤੂੰ ਦੁੱਧ ਨਹੀਂ ਪਾਇਆ, ਦੁੱਧ ਨਹੀਂ ਪਾਇਆ।
ਉਹ ਠੰਡੀਆਂ ਰਹੋ, ਉਹ ਠੰਡੀਆਂ
ਦੁੱਧ ਵੀ ਮੈਂ ਬਾਲੀ ਵਾਲਾ ਪਾਇਆ।
ਕੋਈ ਨਾ, ਬੜਾ ਜਿਹਾ ਹੋ
ਰਹੋ, ਉਹ ਠੰਡੀਆਂ ਰਹੋ, ਠੰਡੀਆਂ ਰਹੋ, ਠੰਡੀਆਂ।
ਹਾਂ, ਥੋੜਾ ਥੋੜਾ ਦੀ ਖੁਸ਼ਬੂ ਆਉਂਦੀ ਹੈ ਨਾ।
ਕਾਹਦੀ ਖੁਸ਼ਬੂ ਆਉਂਦੀ ਥੱਲੇ ਲੱਗਣ ਦੀ? ਨਾ ਨਾ, ਮੇਰਾ ਪੇਟ ਖਰਾਬ ਅੱਜ।
ਬਸ ਹਿੱਲ ਗਿਆ ਕੰਮ ਇਹਨਾਂ ਦਾ, ਬਸ ਦੇਖ ਲਿਆ ਮੈਂ।
ਉਧਰ ਰੱਖੀ ਕੜਾਹ
ਸਵੇ ਮੈਨੂੰ
ਇਹਦੇ ਵਿੱਚ ਨਹੀਂ
ਉਹ ਕਿਆ ਕਰਦਾ ਨਹੀਂ ਹੁੰਦਾ।
ਕੜਾਹ ਕਿਹੜੀ ਚ
ਬਣਨਾ, ਉਹਦੇ ਵਿੱਚ ਬਣਨਾ, ਬੜੀ ਚ।
ਇਹ ਚਾਹ ਧਰ ਦੋ, ਮੇਰੇ ਮਿੱਤਰ ਆ ਰਹੇ ਦੋ ਥੋੜੀ ਜਿਹੀ।
ਇਹਦੇ ਚ ਬਣਾਉਣਾ? ਲੋ ਆ ਲੋ, ਵਾਹਿਗੁਰੂ ਸਤਿਨਾਮ। ਇਹਦੇ ਚ ਤਾਂ ਸਾਫ ਹੈ ਨਹੀਂ, ਮੈਂ ਵੀ ਧੋ ਦਵਾਂ।
ਹਾਂ
ਧੋ ਦੋ।
ਨਾ ਨਾ, ਹਾਂ ਲੋ।
ਮਾਰ ਦੇ ਮੜੇ ਜਿਹਾ ਪਾਣੀ।
ਧੋ ਦੇ ਵਧੀਆ ਕਰ ਲੈਣਾ।
ਨੇਕੀ ਨੇਕੀ ਕਾਹਤੋਂ ਪੁੱਛਣੀ, ਧੋ ਦੋ ਚੰਗੀ ਤਰ੍ਹਾਂ ਐ ਨਾ।
ਕਿਆ ਨੇਕੀ ਨੇਕੀ,
ਮਾੜੀ ਮੋਟੀ ਕਾਸਟ ਵੀ ਨਹੀਂ ਰਹਿਣੀ ਚਾਹੀਦੀ। ਜੇ ਬੰਦਾ ਕਹਿੰਦਾ ਮੈਂ ਕੰਮ ਕਰਨਾ ਤਾਂ ਅਸੀਂ ਉਹਨੂੰ ਰੋਕਦੇ ਨਹੀਂ।
ਕਿਆ ਨੇਕੀ ਨੇਕੀ ਨਹੀਂ, ਕਿਆ
ਨੇਕੀ ਕੀ ਕਹਿਣਾ ਮੈਂ ਆ? ਕੋਈ ਹੈਗੀ ਆ ਕਹਾਵਤ ਮੇਰੇ ਯਾਦ।
ਕਿਆ ਸਾਨੂੰ ਤਾਂ ਦੱਸ ਦੇ।
ਨੇਕੀ ਕਰ ਚੁੱਲ੍ਹੇ ਮੇ ਡਾਲ, ਉਹ ਵਿਚਾਰਾ ਕਹਿੰਦਾ ਮੈਂ ਧੋ ਦੇਣਾ।
ਨਾ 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 ਨਾ, ਇਹ ਗੱਲ ਕੁਛ ਪੂਛ ਵੀ ਕਹਿੰਦੀ ਦੀ ਗੱਲ ਹੈ,
ਨੇਕੀ ਕਰ ਚੁੱਲ੍ਹੇ ਮੇ ਡਾਲ।
ਪੂਛ
ਉਹ ਇਹ ਵੀ ਕੁਝ ਹੈਗੀ ਆ ਗੱਲ।
ਪੂਛ ਨਹੀਂ ਮੈਂ ਕਿਹਾ।
ਸੰਦੀਪ, ਸੰਦੀਪ, ਤੂੰ ਕੜਾਹ ਬਣਾਈ ਨਾ, ਆਦੇ ਆਈ ਤੇਰਾ ਕਿਆ ਨਾਮ ਤੇਰਾ।
ਹੈਗੀ ਹੈ, ਦਰਸ਼ਕ ਦੱਸਣਗੇ ਵੀ
ਆਟੇ ਵਾਲੀ ਨਾ
ਹਾਂ
ਕਿਆ ਹੈ।
ਨੇਕੀ ਕਰ ਪੂਛ ਪੂਛ।
ਨਹੀਂ, ਨੇਕੀ ਕਰ ਕੂਏ ਮੈਂ ਡਾਲਾ ਕੜਾਹ ਕਹਾਵਤ ਆ।
ਉਹ ਤਾਂ ਹੈਗਾ ਹੀ ਆ, ਨੇਕੀ ਕਰ ਪੂਛ ਪੂਛ।
ਹਾਂ,
ਹਾਂ
ਕਹਿੰਦੀ ਛੇਤੀ ਕਰ ਕੰਮ ਪੂਛ ਪੂਛ ਐਕਣਾ ਕਹਾਵਤ ਬੜਾ।
ਹਾਂ,
ਲੋ ਬਣ ਗਈ ਖੀਰ ਤਾਂ।
ਛੇਤੀ ਕਰ ਮਿੱਟੀ ਦਾ ਲੱਕੜ।
ਖੀਰ ਬਣ ਗਈ, ਉਹਨੂੰ ਥੱਲੇ ਤਾਰ ਦੇ, ਕੜਾਹ ਧਰ ਲੈ। ਮੇਰੇ ਮੂੰਹ 'ਚ ਪਾਣੀ ਆਈ ਜਾਂਦਾ, ਮੱਥਾ ਟੇਕੇ ਇੱਕ ਵਾਰ ਬਾਬਿਆਂ ਦੇ ਆ ਫਿਰ ਤੁਹਾਡਾ
ਦੀਦੀ ਮਾੜਾ ਜਿਹਾ ਚੁੱਲ੍ਹੇ ਤੇ ਅੱਗ ਮਾਰ ਲੈਣੀ ਸੀ।
ਨਹੀਂ, ਉਹ ਬੇਸ਼ੱਕ ਦੀ ਅੱਗ ਜਲਾਵੇ ਨਾ, ਕਿਉਂਕਿ ਅੱਜ ਉੱਥੇ ਐਤਵਾਰ ਕਰਕੇ ਉਹਦੇ ਵਿੱਚ ਹੈਗੀ ਆ ਅੱਗ।
ਚੁੱਲ੍ਹੇ ਤੇ ਕਿਆ ਕਰਨਾ ਆਪਾਂ ਨੇ?
ਅੱਛਾ, ਘੀ ਕੱਢ ਲਓ ਦੇਸੀ ਮਾੜਾ ਜਿਹਾ।
ਅੱਛਾ, ਇੱਥੇ ਨੂੰ ਭੋਗ ਲਓ
ਭੋਗ ਲਾਉਣ ਨੂੰ। ਵਾਹਿਗੁਰੂ ਸਤਿਨਾਮ।
ਸ਼ਹੀਦਾਂ ਤੇ ਕਹਿੰਦਾ
ਤੇ ਦੂਜਾ ਮੈਨੂੰ ਮਾੜਾ ਡੱਬੂ ਪਾਣੀ।
ਬਾ ਹੁਣ ਮੇਰੀ ਗੱਲ ਸੁਣ, ਆਪਣਾ ਆਪਣਾ ਦੇਸੀ ਘੀ ਪਿਆ ਨਾ, ਬਸ ਆਪਣੇ ਵਾਲਾ ਤਾਂ ਨਹੀਂ ਹੋਣਾ।
ਹਾਂ ਆਪਣਾ
ਖਤਮ ਹੋ ਗਿਆ।
ਉਹ ਡੱਬਾ
ਖਤਮ
ਖਾਲੀ ਹੈ ਤਾਂ
ਲਓ ਜੀ, ਅੱਜ
ਆ ਖਤਮ,
ਮੰਨਦੇ ਪਏ ਨੇ।
ਤੁਹਾਨੂੰ ਫਰਿੱਜ ਦਿਖਾ ਦਿੰਦਾ।
ਕਿਉਂਕਿ ਗੈਂ ਦੀ ਮਲਾਈ ਹੁਣ ਆਉਂਦੀ ਨਹੀਂ ਸੀ ਮੈਂਸ ਦੀ।
ਹਾਂ, ਉਹਦਾ ਸੰਦੀਪ ਦੇ ਗਾਣੇ ਭੰਗੜੇ ਵਾਲਾ ਹੀ ਚੱਲੂਗਾ। ਉਹ ਭੰਗੜਾ ਹੀ ਕਹਿੰਦੀ ਆ
ਨਹੀਂ, ਭੰਗੜੇ ਵਾਲਾ ਜਿਹੜਾ ਭੰਗੜੇ ਵਾਲਾ ਵੀ ਪੁੱਠਾ ਕਰਤਾ ਬੇਰਗਾ, ਖੋਲਣ ਲੱਗੇ ਨਹੀਂ ਇਹਨੂੰ ਪਤਾ ਲੱਗਦਾ ਵੀ ਸਿੱਧਾ ਖੋਲਣਾ ਕਿ ਪੁੱਠਾ ਖੋਲਣਾ।
ਇਹ ਨਾ ਵੀਰ ਜੀ, ਤੁਹਾਨੂੰ ਮੈਂ ਇਹਦੀ ਵੀ ਦੱਸ ਦਿੰਦੀ ਆ ਰੀਜਨ।
ਤੇ ਮੈਂ ਹੀ ਬੋਲਿਆ
ਇਹ ਜਿਹੜਾ ਤੁਹਾਡਾ ਭਾਈ ਆ, ਜਿੱਦਣ ਆਪਣੇ ਤੂੜੀ ਬਣਾਉਂਦੇ ਤੇ, ਬਣਾ ਦੇ ਛੇਤੀ ਦੇ ਕੇ ਛੁਰੀ ਦਾ ਕੜਾਹ ਬਣਾ ਦੇ, ਛੇਤੀ ਦੇ ਕੇ ਬਣਾ ਦੇ।
ਹਾਂ,
ਸੂਜੀ ਦੇ ਬਣਾਇਆ ਤਾਂ ਆਪ ਤਾਂ ਮੂੰਹ 'ਚ ਪਾਣੀ ਆਪਣੇ ਆਉਂਦਾ ਤਾਂ ਵੀ ਮੈਂ ਖਾਣਾ। ਮੈਂ ਤਾਂ ਛੇਤੀ ਕਹਿਣੀ ਤਾਂ ਉਹਨਾਂ ਨੂੰ ਵੀ ਛੇਤੀ ਵਿਚਾਰੇ ਡੀਕਦੇ ਤੇ ਪ੍ਰਸਾਦਾ ਵੀ ਛੇਤੀ ਆ ਜਾਵੇ।
ਹੁਣ ਇਹਦੇ 'ਚ ਪਾ ਦੇਣਾ ਪਾਣੀ
ਕੁਛ ਨਾ ਕਰਿਓ।
ਉਹ ਸੁੱਕ ਜਾਣਾ ਤਾਂ ਕਿਆ ਕਰੀ ਜਾਂਦਾ ਲੈ।
ਹਾਂ ਬਸ ਡਿਸਟਰਬ ਕਰੀ ਜਾਂਦਾ ਮੈਨੂੰ।
ਉੱਲੂ।
ਲੋ ਜੀ, ਮੈਂ ਹੁਣ ਡਿਸਟਰਬ ਲਾ ਗਿਆ ਭਾਈ, ਮੈਂ ਇੱਥੇ ਬਹਿ ਜਾਂਦਾ ਜੀ ਸਾਈਡ ਦਾ।
ਆਏ ਬਦਲਦਾ ਤਾਂ ਗੱਬੇ ਚੱਲ ਜੱਦੀ ਪਾ।
ਦੱਸ ਦਿਓ ਜੀ ਜਦ ਬਣ ਗਿਆ ਮੈਨੂੰ।
ਬਣ ਜਾਣਾ ਜੀ ਬਸ।
ਖੁਸ਼ਬੂ ਆਊਗੀ, ਪਤਾ ਲੱਗੇ ਦੇਣਾ।
ਦੀਦੀ ਉਹ ਮਾੜੀ ਖੀਰ ਢੱਕਿਓ।
ਹੂੰ ਵਾਹਿਗੁਰੂ, ਮੈਂ ਪੱਖੇ ਥੱਲੇ ਪਏ ਏਸੀ ਲਾ ਲਵਾਂ ਉੱਧਰ ਜਾ ਕੇ।
ਨਾ, ਬਿੱਲ ਬਹੁਤ ਆ ਜਾਣਾ।
ਲੈ ਲਓ, ਤੁਹਾਨੂੰ ਬਿੱਲ ਦੀ ਤਾਂ ਸਾਡਾ ਅੱਧ ਹੋਇਆ ਵਾ ਬਿੱਲ ਦਾ।
ਨਾ ਨਾ
ਵੀ ਬਿੱਲ ਆ ਗਿਆ ਤਾਂ ਅੱਧ ਤੁਸੀਂ ਦੇਣਾ।
ਨਾ, ਤੇ ਉਹ ਡੀਲ ਨਹੀਂ ਕਰਦੇ ਹੁੰਦੇ।
ਬਾ ਫੇਰ
ਵੈਸੇ ਹੀ ਆਪਣਾ ਘਰ ਦੀ ਬੱਚਤ ਜ਼ਰੂਰੀ ਆ,
ਹੂੰ।
ਸਮਝਦੇ ਹੋ?
ਹੁਣ ਦੇਸੀ ਘੀ ਪਾ ਜੀ ਥੋੜਾ ਜਿਹਾ ਘੱਟ, ਐ ਵੀ ਨਾ ਬੇਸੁਰਿਆ ਮੰਗ ਸੱਟ ਦਿਓ।
ਮੈਨੂੰ ਪਤਾ ਜੀ, ਪਤਾ ਹੀ ਮੈਨੂੰ ਪਤਾ। ਵੀਰ ਜੀ ਕਹਿੰਦੇ ਗਰਮੀਆਂ 'ਚ ਕੀ ਘੱਟ ਪਾਈਦਾ, ਸਰਦੀਆਂ 'ਚ ਜ਼ਿਆਦਾ ਪਾਈਦਾ,
ਹਾਂ, ਵੀ ਫੈਟ ਵੀ ਕਿਤੇ ਫੈਟੇ ਵਧਾ ਦੇਵੇ।
ਹਾਂ, ਸਰਦੀਆਂ 'ਚ ਤਾਂ ਫਿਰ ਏਦਾਂ ਹੀ ਗੱਲਬਾਤ ਬਣ
ਕਿਉਂਕਿ ਸਰਦੀਆਂ 'ਚ ਵੀ ਇਹ ਗਰਮ ਗਰਮ ਵਧੀਆ ਲੱਗਦਾ, ਜੰਮਿਆ ਹੋਇਆ ਨਹੀਂ ਵਧੀਆ ਲੱਗਦਾ।
ਦੇਖੀ ਮੈਂ
ਹੂੰ ਹੁਣ
ਕੀ ਤਾਂ ਕਿਸੇ ਵੀ ਟਾਈਮ ਘੱਟੇ ਪਾਈਦਾ ਹੁੰਦਾ, ਆਪਣਾ ਆਪਣੀਆਂ ਬੋਡੀਆਂ ਉਹਨਾਂ ਕੰਮ ਨਹੀਂ ਨਾ ਕਰਦੀਆਂ ਹੈਗੀਆਂ।
ਹਾਂ, ਸਹੀ ਗੱਲ,
ਹਾਰਡ ਵਰਕ ਹੈ ਨਹੀਂ ਆਪਣਾ, ਫਿਰ ਬਾਅਦ ਚ ਆਪਾਂ ਨੂੰ ਕੋਈ
ਹੂੰ।
ਤਕਲੀਫ ਦਿੰਦੀ ਆ।
ਹਾਰਟ ਦੀ ਬਲੋਕੇਜ ਇਹਨਾਂ ਨੇ ਹੀ ਕਰਨੀ ਆ ਫਿਰ। ਆ ਤਾਂ ਕੀ
ਤੁਸੀਂ ਚਾਹ ਕਰੋਗੇ ਮਾੜਾ ਜਿਹਾ ਘੁੱਟ ਕੇ? ਨਹੀਂ ਆ ਪਾਣੀ ਉੱਤੇ ਪਾਉਣ ਰੱਖਿਆ ਹੈ।
ਇਹ ਮੈਂ ਇਹਦੇ ਵਿੱਚ ਪਾਉਣ ਨੂੰ ਰੱਖਿਆ, ਜਦੇ ਮੈਂ ਇਹਦੇ ਵਿੱਚ ਚਾਹ ਕਰ ਦੂੰਗੀ।
ਤੁਸੀਂ ਆਪ ਪੀਣੀ ਹੈ ਚਾਹ?
ਹੂੰ।
ਤੁਸੀਂ ਆਪ ਪੀਣੀ ਹੈ?
ਨਹੀਂ, ਦੋ ਮੁੰਡੇ
ਕੋਈ ਗੱਲ ਨਹੀਂ, ਜਦ ਆ ਗਈ ਜਦ ਬਣ ਜਾਣੀ।
ਉਹਦਾ ਦੋ।
ਦੁੱਧ ਗਰਮ ਹੈ, ਪਾਣੀ ਵੀ ਗਰਮ ਹੋ ਰਿਹਾ, ਜਦੇ ਪਾ ਦੇਣਾ ਸੀ ਫਿਰ, ਟੈਨਸ਼ਨ ਨਾ ਲਵੋ।
ਵਾਹਿਗੁਰੂ ਸਤਿਨਾਮ ਕਰਿਓ ਕਿਰਪਾ ਸਭ ਪਰ, ਸਾਰਿਆਂ ਦੇ ਘਰ ਭਾਈ ਦੁੱਧ ਪੁੱਤ ਧੀ ਪੁੱਤ ਸਭ ਨੂੰ ਸਾਰੀਆਂ ਜ਼ਰੂਰਤਾਂ ਮਹਾਰਾਜ ਸਾਰਿਆਂ ਦੀਆਂ ਪੂਰੀਆਂ ਕਰਨ ਭਾਈ, ਜਿਨ੍ਹਾਂ ਜਿਨ੍ਹਾਂ ਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਆ।
ਮੈਂ ਭਰਨਾ ਬੰਦ ਨਾ ਯਾਰ, ਮੇਰੀ ਪੱਗ ਨੂੰ ਗਰਮੀ ਕਰੀ ਵੀ ਪੂਰੀ।
ਸਤਿਨਾਮ। ਹੋਰ ਪੈਣਾ।
ਪਤਾ ਨਹੀਂ ਮੈਨੂੰ, ਉਲਝਾਓ ਨਾ ਬਸ ਮੈਨੂੰ ਤੁਸੀਂ।
ਹਾਂ, ਇਹਨੂੰ ਘੱਟ ਆਂਚ ਪਰ ਭੁੰਨੀ ਹੁਣ।
ਪਤਾ ਜੀ ਮੈਨੂੰ।
ਪਤਾ ਤਾਂ ਪਤਾ ਕਰੀ ਚੱਲ। ਵਾਹਿਗੁਰੂ ਵਾਹਿਗੁਰੂ ਸਤਿਨਾਮ।
ਸਤਨਾਮ ਵਾਹਿਗੁਰੂ। ਥੋੜਾ ਜਿਹਾ ਠੀਕ ਹੈ,
ਮੈਂ ਤਾਂ ਪਹਿਲੇ ਹੀ ਕਹਿੰਦਾ ਤਾਂ ਕੀ ਜ਼ਿਆਦਾ ਹੈ।
ਕਿਉਂਕਿ ਉਹਨਾਂ ਮੜੇ ਆ ਦਿਖਣਾ ਵੀ ਚਾਹੀਦਾ।
ਇਹ ਫਰਿੱਜ 'ਚ ਰਹਿਣ ਕਰਕੇ ਨਾ ਜਾਮ ਹੋ ਗਿਆ।
ਹਾਂਜੀ, ਉਹ ਬਾਹਰ ਹੁਣ ਨਾ ਗਰਮੀ ਕਰਕੇ ਕੀੜੀਆਂ ਜੀ ਆਉਣ ਲੱਗ ਗਈਆਂ।
ਇੱਕ ਤੇ ਲਛਮਣ ਰੇਖਾ ਜੀ ਆਉਂਦੀ ਨਾ, ਉਹ ਲਿਆਉਣੀ ਪੈਣੀ ਹੈ। ਜਿੱਥੇ ਤਾਂ ਇਹਨਾਂ ਦੀ ਲਾਈਨ ਜੀ ਦੇਖੋ ਵੀ ਕਿੱਥੇ ਖੱਡ ਜੀ ਆ, ਉੱਥੇ ਹੀ ਉਹਨੂੰ ਲਛਮਣ ਰੇਖਾ ਨੂੰ ਘੁਮਾ।
ਐ ਤਾਂ ਮੈਂ ਦੇਸੀ ਨੁਕਤਾ ਵੀ ਕਰਿਆ ਹੋਇਆ, ਥੋੜੀ ਥੋੜੀ ਹਲਦੀ ਲਾਤੀ, ਕਹਿੰਦੇ ਹਲਦੀ ਨਾਲ ਵੀ ਨਹੀਂ ਆਉਣਾ।
ਹਾਂ, ਇਹੋ ਜਿਹੀ ਚੀਜ਼ ਤਾਂ ਠੀਕ ਆ, ਪਰ ਉਹਨਾਂ ਨੇ ਵੀ ਵਿਚਾਰੀਆਂ ਨੇ ਕਿਤੇ ਕੁਛ ਖਾਣਾ ਜੀਆ ਜੰਤ ਕਾ ਠਾਕੁਰਾ।
ਕਈ ਚੀਜ਼ 'ਚ ਨਹੀਂ ਚੰਗੀ ਲੱਗਦੀ, ਜਿਵੇਂ ਚੀਨੀ ਹੋਈ, ਆਟਾ ਹੋਇਆ,
ਹੂੰ ਹੂੰ
ਚੌਲ ਤਾਂ ਚੱਲ ਧੋਏ ਵੀ ਜਾਂਦੇ ਆ।
ਵਾਹਿਗੁਰੂ ਸਤਿਨਾਮ ਕਰਿਓ ਕਿਰਪਾ ਸਭ ਪਰ।
ਹਲਾਈ ਚੱਲ ਇਹਨੂੰ।
ਪਹਿਲੇ ਚਾਹ ਲਿਆਉਂਗੀ
ਆ ਗਈ ਵੀ, ਆ ਗਿਆ ਮੇਰਾ ਪੁੱਤ।
ਹਾਂ।
ਵਾਦੇ ਪੁੱਤ, ਸਤਿ ਸ਼੍ਰੀ ਅਕਾਲ ਬਾਦ ਕਿਆ ਉੱਥੇ ਆ ਇੱਧਰ ਵਾਲਾ, ਸਤਿ ਸ਼੍ਰੀ ਅਕਾਲ ਬਾਬੂ ਤੂੰ ਬੁਲਾ ਦੇ ਜਸ਼ਨ ਆ ਗਈ।
ਉਹ ਤੂੰ ਕਰ ਲਓ ਤੁਸੀਂ ਯਾਰ, ਮੈਨੂੰ ਚਾਹੀਦਾ ਸੀ, ਮੈਂ ਮਿੱਠਾ ਥੋੜਾ ਪਾਇਆ
ਅੱਛਾ।
ਆ ਹੁਣ ਕਾਹਤੇ ਬੁਲਾਉਂਦੀ ਆ?
ਚਾਹ ਤਾਂ ਬੜੇ ਫਰਿੱਜ ਵਿੱਚ ਡਿੱਗੀਆਂ
ਜਾ ਜਾ, ਖੇਲ ਲੋ, ਖੇਲ ਲੋ, ਖੇਲ ਲੋ, ਜਾਓ ਬੱਚੇ, ਖੇਲ ਲੋ, ਖੇਲ ਲੋ।
ਬਹੁਤ ਟਾਈਮ ਲੱਗ ਜਾਣਾ, ਤੂੰ ਚਾਹ ਲਿਆਉਂਗੀ ਫਿਰ ਪਹਿਲਾਂ
ਕਿਆ ਹੋ ਗਿਆ?
ਗੀਜ਼ਰ ਚ ਗਰਮ ਪਾਣੀ ਭਰ ਲਿਓ ਇਹ ਚ।
ਆਹੋ, ਇੰਨਾ ਨਾ।
ਗੀਜ਼ਰ ਚਲਾਇਆ ਤਾਂ ਤੁਸੀਂ?
ਉਹ ਕਈ ਦਿਨ ਦੇ ਚਲਾਇਆ ਤਾਂ ਵਿੱਚ ਰਹਿ ਜਾਂਦਾ, ਜਿਵੇਂ ਧੁੱਪਾਂ ਨਾ ਗਰਮੀ।
ਹੌਲੀ ਹਿਲਾ ਥੋੜਾ ਜਿਹਾ, ਸੇਕ ਤਾਂ ਲੱਗਣ ਦੇ ਸਲੜੀ ਸਾੜਾ ਨੂੰ। ਉਹ ਤਾਂ ਤੇਰਾ ਪਾਣੀ ਦਾ ਚਾਸ ਵਾਲਾ ਤਾਂ ਗਰਮ ਹੋ ਗਿਆ ਬਸ, ਉਹਨੂੰ ਕੱਢ ਲੈ ਕਾਸੇ 'ਚ।
ਆ ਡੱਬੂ ਕਾ ਚੱਲ।
ਹੂੰ, ਵਾਹਿਗੁਰੂ। ਚੱਪਲਾਂ ਯਾਰ ਉਹ ਸਾਹਮਣੇ ਪਈਆਂ ਚਿੱਟੀਆਂ ਜਿਹੀਆਂ, ਮੈਨੂੰ ਹੁਣ ਇਹ ਵੀ ਨਹੀਂ ਪਤਾ ਵੀ ਕਿੱਥੇ ਆ। ਤੇਰੀ ਚੀਨੀ ਸਵਾਰ ਕੇ ਘੁਲੀ ਨਹੀਂ ਹੈਗੀ ਵਿੱਚ। ਉਧਰ ਵੀ ਹਿਲਾ ਦੇ ਸੰਦੀਪ। ਵਾਹਿਗੁਰੂ। ਇਹਨੂੰ ਵੀ ਹਿਲਾਈ ਚੱਲ ਨਾਲ ਦੀ ਨਾਲ। ਥੋੜੀ ਜਿਹੀ ਆਂਚ ਤੇਜ਼ ਕਰ ਲਾ, ਥੋੜੀ ਜਿਹੀ।
ਨਹੀਂ ਬਣ ਜਾਣਾ।
ਬਣ ਤਾਂ ਜਾਣਾ, ਉਹ ਨਾ ਕਾਲਾ ਹੋ ਜਾਵੇ।
ਨਹੀਂ ਹੁੰਦਾ ਕਾਲਾ, ਮੈਨੂੰ ਪਤਾ। ਇੱਕ ਨਾ ਟ੍ਰਿਕ ਹੈ, ਜਿਵੇਂ ਹੁਣ ਆਹ ਗਰਮ ਪਾਣੀ ਹੈ, ਜਿਹਦੇ ਵਿੱਚ ਆਟਾ ਸਿੱਟਦੇ ਹਾਂ ਆਪਾਂ।
ਉਹ ਨਹੀਂ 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 ਹੁਣ। ਹਾਂ।
ਆ ਦੇਖੋ, ਆਟਾ ਉੱਪਰ ਫਿਰਨ ਲੱਗ ਗਿਆ।
ਹਾਂ।
ਇਹ ਭੁੰਨਿਆ ਗਿਆ।
ਭੁੰਨ ਨਹੀਂ ਹਜੇ, ਹੋਰ ਹੋਣ ਦੇ ਬਰਾਉਣ ਇਹਨੂੰ।
ਉਹ ਜਿਹੜਾ ਆਪਾਂ ਨੇ ਕੜਛੀ ਵਾਲਾ ਤਾਂ ਉਹ ਭੁੰਨਿਆ ਗਿਆ।
ਹਾਂ।
ਜਿਹੜਾ ਵਿੱਚ ਥੋੜਾ ਥੋੜਾ ਕੱਚਾ।
ਪਤਾ ਨਹੀਂ ਬਈ, ਅੱਜ ਮੈਂ ਤਾਂ ਪਹਿਲੀ ਵਾਰ ਸੁਣੀ ਇਹਦੀ ਸੰਦੀਪ ਦੀ ਗੱਲ ਹੈ।
ਮੈਂ ਤਾਂ ਐਂ ਬਣਾਉਣੀ ਆ ਪ੍ਰਸ਼ਾਦ।
ਵਾਹਿਗੁਰੂ।
ਦੀਦੀ, ਮੈਂ ਤਾਂ ਖਾਲੀ ਕਰਤਾ ਡੱਬੂ।
ਡੱਬੂ, ਅੱਛਾ ਚਾਹ ਧਰਨੀ ਬਾਈ ਵਾਸਤੇ ਜਿਹੜੇ।
ਕੋਈ ਆ ਗਿਆ ਥੱਲੇ।
ਬਸ
ਹੋ ਜਾਣ ਦੇ ਬਰਾਊਨ ਹੋਰ ਥੋੜਾ ਜਿਹਾ।
ਥੋੜਾ ਥੋੜਾ ਕਰਕੇ ਤੁਸੀਂ ਮੇਰਾ ਨਾ ਕਾਲਾ ਨਾ ਕਰ ਦਿਓ।
ਨਾ ਨਾ, ਹੋਣ ਦੇ।
ਵਿੱਕੀ ਇੰਨਾ ਨਾ ਬੋਲੋ।
ਜਾਂ ਆਟੇ ਦੀ ਖੁਸ਼ਬੂ ਆਉਣ ਲੱਗ ਗਈ, ਸਮਝ ਲਾ ਵੀ ਹੋ ਗਿਆ ਕੰਮ।
ਹੋ ਗਿਆ ਇਹ।
ਇਹ ਸੰਦੀਪ ਕੁਰੇ, ਤੂੰ ਨਾ ਬੋਲੀ, ਨਾ ਬੋਲੀ ਜਾਣ ਦੇ।
ਹੂੰ।
ਪ੍ਰਸ਼ਾਦ ਬਣਾਉਂਦੇ ਆ।
ਵਾਹ।
ਦੂਰ ਹੈ ਖੜੀ ਆ ਕੇ ਉੱਪਰ ਕਰੀ ਖੜੀ ਮੂੰਹ।
ਆਹੋ, ਇਹਨੇ ਬੋਲੀ ਜਾਣਾ ਤਾ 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 ਤਾ।
ਮੈਂ ਕਹਿੰਦੀ ਪੁੰਨ ਹੋ ਗਿਆ ਦੀਦੀ।
ਪਾ ਲਓ ਜੀ, ਪਾ ਲਓ, ਜੇ ਭੁੰਨ ਹੋ ਗਿਆ ਲੱਗਦਾ ਨਾ ਤੁਹਾਨੂੰ। ਖੜ ਜਾ ਤੇ ਸੇਕਾ ਉਹਨਾਂ ਨੂੰ ਤਾਂ ਸੇਕ ਲੱਗ ਲੈਣ ਤੇ ਸਮਾਨ ਨੂੰ। ਖੜ ਜਾ ਸੰਦੀਪ।
ਆਹ ਸੇਕ ਹੀ ਆ, ਆਹ ਜਿਹੜਾ ਚੀਜ਼ ਆ ਸੇਕ ਹੀ।
ਇਹ ਤੇਰਾ ਥੋੜਾ ਜਿਹਾ ਕੱਚਾ ਰਹਿ ਗਿਆ ਲੱਗਦਾ ਮੈਨੂੰ।
ਜਦ ਨਾ ਕੜਾਹੀ ਦੇ ਉੱਪਰ ਉਤਰਨ ਲੱਗ ਜਵੇ।
ਹਾਂ, ਤੇ ਸਮਝ ਬਣ ਗਿਆ।
ਹਜੇ ਉਤਰਦਾ ਨਹੀਂ। ਇਹ ਦੋਹੇ ਜਣੀਆਂ ਨਾ, ਦਰਾਣੀਆਂ ਜਠਾਣੀਆਂ, ਮੈਨੂੰ ਗੱਲ ਨਹੀਂ ਆਉਣ ਦਿੰਦੀਆਂ।
ਉਹ ਗਾਓ ਕੇ ਛੱਡ ਤਾਂ ਦਿੱਤੀ ਉਹਨੇ ਕੜਾਹੀ, ਹੁਣ ਪਤਾ ਨਾ ਵਗ ਗਿਆ।
ਵਾਹਿਗੁਰੂ ਸਤਨਾਮ। ਪੈ ਗਏ ਬਿਕਰਮ ਸਿੰਘ ਦੇ ਹਾਰ। ਸਾਰਾ ਕੁਝ ਕਰ ਕਰਾ ਕੇ ਬਿਕਰਮ ਸਿੰਘ ਨਾਲ ਆਹੀ ਕੁਝ ਹੁੰਦਾ ਜੀ।
ਵਾਹ।
ਹਾਂ, ਚਲੋ ਠੀਕ ਆ, ਹਾਸੀ ਜਾਓ ਹੁਣ ਖੜੇ ਇੱਧਰ। ਲਓ
ਅਸੀਂ ਕਿੱਥੇ ਤੈਨੂੰ ਗੁੱਸੇ 'ਚ ਕਹਿੰਦੇ ਵੀ ਗੁੱਸਾ ਨਾ ਕਰੇਗਾ।
ਲੈ ਵੀ ਹੁਣ ਖੀਰ ਦੇ ਵਿੱਚ ਤੁਸੀਂ ਨਾ ਮਿੱਠਾ ਜਿੰਨਾ ਇਹ ਸੰਦੀਪ ਇਹਨੂੰ ਐਨ ਛੱਡ ਹੋਣਾ ਚਾਹੀਦਾ ਹੈ ਐਨ, ਇਹਦੇ 'ਚ ਥੋੜ੍ਹਾ ਜਿਹਾ ਠੰਡਾ ਵਾ।
ਦੋਹੇ ਚੀਜ਼ਾਂ ਠੰਡੀਆਂ ਕਰਕੇ। ਠੰਡਾ ਹੋ ਜਾਵੇ ਮਾੜਾ ਜਿਹਾ।
ਚੱਲ ਠੀਕ ਹੈ ਜੀ,
ਠੰਡਾ ਹੋ
ਵਿੱਕੀ ਛੱਡ ਦੇ ਤੂੰ।
ਠੀਕ ਹੈ ਜੀ।
ਰਿੱਝਦੇ ਤਾਂ ਕੋਈ ਵੀ ਨਹੀਂ ਹੱਥ ਲਾਉਣ ਕੇ।
ਹੁਣ ਵਾਹਿਗੁਰੂ ਦੀ ਕਿਰਪਾ ਨਾਲ ਸਮਾਨ ਹੋ ਗਿਆ ਸਾਡਾ ਰੈਡੀ, ਸਬਜ਼ੀ ਵੀ ਬਣ ਗਈ ਜੀ ਤੇ ਕੜਾਹ ਵੀ ਬਣ ਗਿਆ, ਖੀਰ ਵੀ ਬਣ ਗਈ, ਚਟਣੀ ਵੀ ਕੁੱਟੀ ਗਈ ਤੇ ਚਾਹ ਵੀ ਬਣਨ ਲੱਗ ਗਈ।
ਹੁਣ ਜੀ ਤੁਸੀਂ ਚਾਹ ਬਣਾ ਦਿਓ, ਫਿਰ ਮੈਂ ਰੋਟੀ ਬਣਾਉਣੀ ਹੈ। ਚਟਣੀ ਵੀ ਕੁੱਟੀ ਗਈ, ਰੋਟੀ ਵੀ ਬਣ ਗਈ।
ਹੁਣ ਕੋਈ ਚੀਜ਼ ਛੱਡੀ ਨਹੀਂ ਇਹਨਾਂ ਨੇ ਅੱਜ।
ਹਾਂ ਬੂਬੂ,
ਅੱਜ ਮਦਰ ਡੇ ਆ।
ਹੈਪੀ ਮਦਰ ਡੇ ਨਾਲੇ ਹੈਪੀ ਮਦਰ ਡੇ।
ਠੀਕ ਨਹੀਂ?
Happy mother day.
Happy mother day. ਹਾਂਜੀ,
ਹਾਂ, ਕਿਆ ਪੁੱਤ?
ਤੇ ਰਸਮੀ ਵਾਲੀ ਡੱਬੀ ਲਿਆਈ ਤੇ ਕਿੱਥੇ ਰੱਖੀ ਆ?
ਉਹ ਪਈ, ਹਾਂ ਉਹਦੇ ਚ ਉਹ ਦੇ ਦੇ ਇਹਨੂੰ ਪਾ ਕੇ।
ਉਹ ਮੈਨੂੰ ਪਾਣੀ ਚ ਘੋਲ ਕੇ ਦਿੰਦੀ
ਮੈਂ ਵੀ ਪੀਣਾ ਤਾ, ਮੈਂ ਵੀ ਜੂਸ ਪੀ ਪੀ ਲਈ, ਪੀ ਲਈ।
ਪਾਣੀ ਵੀ ਨਾ ਗਾਮੀ ਲੱਗਦੀ ਮੇਰੇ ਪੁੱਤ ਨੂੰ ਜੂਸ।
ਦੰਨੀ ਆ ਮੈਂ ਆਪਣੇ ਪੁੱਤ ਨੂੰ ਦੂਧ ਬਣਾ ਕੇ।
ਇਹਨੂੰ ਜਿਹੜਾ ਲੱਗੀ ਤੀ ਜੀ ਜੋ ਪੀਣ ਜ਼ਿਆਦਾ ਠੰਡੇ ਜੇ ਮੰਗਾ ਮੰਗਾ ਕੇ ਨਿਆਣੇ, ਮੈਨੂੰ ਆ ਗਲੂਕੋਨ ਡੀ ਦੀ ਲਿਆਤੀ ਜੀ ਕਲਰ ਵਾਲੀ ਡੱਬੀ।
ਕਰ
ਇਹ ਨਹੀਂ ਲੈ ਕੇ ਆਇਆ ਹੈਗਾ।
ਹਾਂ
ਕਹਿ ਕਹਿ
ਸੰਦੀਪ ਨੇ ਰੌਲਾ ਪਾਇਆ, ਗਲ ਗਲ ਸਕਾਈ, ਫੇਰ ਲੈ ਕੇ ਆਇਆ।
ਆਏ ਤਾਂ ਚੀਜ਼, ਚਲੋ ਕੋਈ ਨਹੀਂ, ਚੱਲ ਸੰਦੀਪ ਨੇ ਮੰਗਵਾ ਲਿਆ।
ਮੈਂ ਕੀ ਲੈ ਕੇ ਆਇਆ?
ਸੰਦੀਪ ਆਇਆ ਤਾਂ ਮੇਰੇ ਖਾਤੇ 'ਚ ਆ, ਆਇਆ ਮੇਰੇ ਖਾਤੇ 'ਚ।
ਕਿਉਂਕਿ ਮੈਨੂੰ ਨਾ ਚੰਗੀ ਨਹੀਂ। ਹਾਂ, ਚੰਗਾ ਫਿਰ ਧੀ ਕਿਹਦੀ ਆ?
ਠੀਕ ਹੈ, ਮੇਰੀ ਉਹ ਧੀ, ਘਰ ਵਾਲੀ ਵੀ ਤੂੰ ਮੇਰੀ ਉਹ ਆ, ਤੁਸੀਂ ਮੇਰੀ ਭਰਜਾਈ ਆ, ਮੈਨੂੰ ਪਤਾ ਹੈ।
ਆਹ ਗੱਲ ਨਾ ਕਹੋ। ਖਾਤਾ ਜੇ ਖਾਤਾ ਕੁੱਤਾ ਕਹਿੰਦਾ ਮੇਰੇ ਖਾਤੇ 'ਚ ਨਿਆਣਿਆਂ ਲਈ ਮੈਂ ਫੜ ਲੈਣਾ ਸੀ।
ਹਾਂ, ਅਸੀਂ ਬੇਸ਼ੱਕ ਨਹੀਂ ਕਰੀ,
ਚਾਹ ਬਣ ਗਈ, ਚਾਹ ਬਣ ਗਈ।
ਅੱਧਾ ਖਰਚਾ
ਅਸੀਂ ਜੋ ਮਰਜ਼ੀ ਕਰੀਏ।
ਉਹਨੂੰ ਵੀ ਦੇਖ ਲਓ, ਉਹਨੇ ਭੰਨ ਦੇਣਾ ਸਾਰਾ ਕੁਝ ਥੱਲੇ ਦਾ।
ਅੱਧਾ ਖਰਚਾ ਕਬੂਲ, ਬੱਚਿਆਂ ਲਈ ਨਾ ਕਹਿਣਾ ਕਦੇ ਵੀ ਵਿੱਕੀ ਦਾ ਖਰਚਾ ਹੋਇਆ।
ਹਾਂ
ਹਜੇ ਤਾਂ ਵਿੱਕੀ ਦਾ ਬਹੁਤ ਖਰਚ ਕਰ ਬੱਚਿਆ।
ਨਹੀਂ, ਅਸੀਂ ਬੇਸ਼ੱਕ ਨਹੀਂ ਕਰੀ ਜਾਈਏ, ਤੈਂ ਨਹੀਂ ਕਹਿਣਾ।
ਲਓ ਜੀ, ਕਰਦੇ ਰਸਨਾ ਤਿਆਰ। ਦੇਖਦਾ ਕਿਹੜੇ ਕਲਰ ਦਾ ਹੁੰਦਾ ਕਿ ਚਿੱਟਾ ਹੀ ਆ?
ਔਰੇਂਜ ਕਲਰ ਦਾ ਹੋਊਗਾ ਇਹ।
ਔਰ ਔਰੰਜ ਔਰੰਜ।
ਚਿੱਟਾ ਇਹ ਤਾਂ ਨਹੀਂ ਹੈਗਾ ਕਲਰ। ਆਏ ਜੂਸ ਬਣਾ ਤਾ ਕਾਕੇ ਵਾਸਤੇ। ਹੈ ਕਿਹੜਾ ਮੂੰਹ ਮੰਗਦਾ ਜੂਸ ਤੁਸੀਂ?
ਮੈਂ ਵੀ
ਆਹਾ ਚੱਲ ਅੱਛਾ ਫਿਰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਸਾਰਿਆਂ ਨੂੰ। ਬਲੇ ਹੀ ਸੋ ਨਿਹਾਲ। ਆਹ ਜੈਸਮੀਨ ਦੀਦੀ ਕਿੱਥੇ ਆ? ਕਿੱਥੇ?
ਜਿੱਥੇ
ਬੂਆ ਕੋਲ ਗਈ ਵੀ ਆ।
ਕਾਤੇ ਗਈ।
ਬੂਆ ਕੋਲ ਕਾਹਦੀ ਗਈ ਵੀ ਆ?
ਕਿਆ ਕਹਿੰਦੀ, ਮੈਂ ਆਉਣਾ ਨਹੀਂ? ਹਾਂ,
ਬੂਆ ਦਾ ਕਿਆ ਦੁਖਦਾ?
ਹਾਈ ਹੋ ਗਈ ਬੋਲੀ, ਕਿੱਥੇ ਹਾਈ ਹੋ ਗਈ?
ਹਾਈ ਹੋ ਹਾਈ। ਇੱਥੇ। ਲਓ ਜੀ, ਗੱਲਾਂ ਗੱਲਾਂ 'ਚ ਚਾਹ ਦਿੱਤੀ ਵਾਲ।
ਲੱਤ ਤੇ ਲੱਤ। ਕੋਈ ਨੀ,
ਮਾੜੀ ਜੀ ਉਬਲੀ ਆ ਜਦ ਕਾ ਕੇ ਕੈਮਰਾ ਲੱਗੇ।
ਹਾਂ, ਐਕੜੇ।
ਸਾਫ਼ ਕਰ ਦਿੰਦੇ ਅਸੀਂ, ਕੋਈ ਟੈਨਸ਼ਨ ਨਹੀਂ।
ਹਾਂ, ਹਾਏ ਚਲੋ ਵੀ ਕਾਕਾ ਸਾਡਾ ਜੂਸ ਜੰਮੀ ਆ।
ਜਮੀ ਜੂਸ। ਹਾਏ ਮੈਂ ਮਰ ਜਾ।
ਮੈਂ ਹੌਲੀ ਹੌਲੀ।
ਚਲੋ ਠੀਕ ਆ ਜੀ, ਮਹਾਰਾਜ ਸਭ ਦੇ ਘਰਾਂ ਭਾਈ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੇ, ਜੋ ਅਗਲਿਆਂ ਨੂੰ ਰਿਕੁਆਇਰਮੈਂਟ ਆ ਘਰਾਂ ਦੇ ਵਿੱਚ ਉਹ ਪੂਰੀਆਂ ਹੁੰਦੀਆਂ।
ਮੇਰੇ ਵੱਲੋਂ ਨਾ ਜਿਹੜੀਆਂ ਵੀ ਮੇਰੀਆਂ ਮਾਵਾਂ ਦੇਖਦੀਆਂ, ਸਾਰਿਆਂ ਨੂੰ ਹੈਪੀ ਮਦਰ ਡੇ।
ਹਾਂ ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।